ਮੈਂ ਇਹ ਸਾਡਾ ਪਿੰਡ ਚੋੜ ਸਦਵਾ ਜੀ ਮਤਲਬ ਸਾਡੇ ਮਲਤਾਜੀ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟਾਇਰ ਹੈ 1.5 ਕੋਸ ਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦੇ ਬਾਹਰ ਵਾ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸ਼੍ਰੀਪ੍ਰਭਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕਿ ਮਿੰਟ ਗਿਆ ਹੀ ਕਰਤਾ ਮੈਂ ਸ਼ੌਪ ਤੇ ਜਾਂ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਅਬੀਤਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਕਿੱਥੇ ਜਾਣਾ ਇਹਨਾਂ ਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲੱਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੀ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇਨ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈਡੀ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਰਾਤੀ ਮਤਲਬ ਚਲਦਾ ਫਿਰਦਾ ਕੋਈ ਅਸਲੀ ਗੱਲ ਨਹੀਂ ਹੈਗੀ ਰਾਤ ਘਰ ਸੀ ਉਹ ਰਾਤ ਘਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਡੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਤ ਕੁਛ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ ਕਿੱਦਾਂ ਨਹੀਂ ਆਇਆ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਹੁਣ ਆਇਆ ਜੀ 7 ਵਜੇ ਹੁਣ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਮੈਂ ਇੱਥੇ ਆਇਆ ਮੈਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਇਹਦੇ ਕੋਲ ਹੀ ਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨਾਲ ਮੁਲਾਜ਼ਮ ਨਾਲ ਹੋਈ ਆ ਫਿਰ ਮੈਂ ਆਇਆ ਇਥੇ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੈਡਬਾਡੀ ਭਾਈ ਇਹ ਕਨੂਵਾਰ ਰੋਡ ਦੇ ਉੱਤੇ ਜਿਹੜਾ ਫਾੜਕਾ ਉੱਥੇ ਸੜਤੀ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀਓ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਲਵਾ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਤੋਂ ਪਿੰਡ ਬਾ ਤੇ ਮਤਲਬ ਹੁਣ ਕਾ ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਹੈ ਤੇ ਕੀ ਹਸਾ ਨੀ ਮੰਗ ਅਸੀਂ ਕੁਝ ਨਹੀਂ ਕਰਦੇ ਅਸੀਂ ਜੀ ਕਹਿੰਦੇ ਵੀ ਤਵਦੀਸ਼ ਕੀਤੀ ਜਾਵੇ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈਗੀ ਤੇ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸਦੇ ਕੋਸਦੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ ਮੇਰਾ ਨਾਂ ਏਸੀ ਭਪਿੰਦਰ ਸਿੰਘਾ ਚੌਂਕੀਂਜਾ ਜੀਆਰਪੀ ਗੁਰਦਾਸਪੁਰ ਜੀ ਤਾਂ ਕੀ ਕਰਨਾ ਹੋਈ ਸੀ ਸਿਰੇ ਕਰਨਾ ਵੀ ਸਿਰੇ ਸਾਨੂੰ ਜਿਹੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਮạtਨੇ ਕੀ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਕਿੱਡ ਨਕੇ ਨਵੀਂ ਦੀ ਸਾਨੂੰ ਸਵੇਰੇ 7:30 7 ਵਜੇ ਮੀਮੋ ਦੌਰਾਨ ਟੈਂਪ ਆਇਆ ਵਾ 7:30 ਹੜ ਕੋ ਆਈਏ 7:30 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖਦੇ ਆਂ ਦੀ ਆਏ ਨੇ ਮੌਕੇ ਤੇ ਆਏ ਆ ਪਰਿਵਾਰ ਨਾਲ ਕੁਝ ਜਾਰੇ ਐਸੀ ਸੀ ਜੀ ਹਾਂਜੀ ਤੇ ਵੇਖ ਲੈਨੇ ਸਰ ਕੋ ਪਾ ਲੱਗਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ